ਸਭ ਨੂੰ ਹੀ ਹੈ। ਪੁੱਛੀਏ ਕਿ ਇਹ ਕਿ ਸਾਡੀ ਕੌਮ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਕੌਣ ਹੈ, ਤੇ ਉਹਦਾ ਜਵਾਬ ਕੀ ਹੋਏਗਾ? ਬਾਬਾ ਫਤਿਹ ਸਿੰਘ। ਇਹੀ ਹੈ ਜੀ। ਅਸੀਂ ਇਹ ਗੱਲ ਮੰਨਦੇ ਹਾਂ ਕਿ ਸਾਡੀ ਕੌਮ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਬਾਬਾ ਫਤਿਹ ਸਿੰਘ ਹੈ, ਜਿਨ੍ਹਾਂ ਦੀ ਉਮਰ ਕਰੀਬ ਸੱਤ ਸਾਲ ਦੇ ਕਰੀਬ ਸੀ। ਪਰ ਇਤਿਹਾਸ ਨੂੰ ਹੋਰ ਅੱਗੇ ਪੜ੍ਹੋ, ਹੋਰ ਵੇਖੋ ਤੇ ਸਾਡੀ ਕੌਮ ਦੇ ਵਿੱਚ ਇਤਿਹਾਸ ਤੋਂ ਵਿੱਚ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਹੋਰ ਵੀ ਹੈਗੇ ਨੇ। ਜੇ ਹੋਰ ਛੋਟੀ ਉਮਰ ਦੇ ਸ਼ਹੀਦ ਵੇਖਣੇ ਹੋਣ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੋਂ ਵੀ ਛੋਟੀ ਉਮਰ ਦੇ ਸ਼ਹੀਦ ਉਹਨਾਂ ਵੱਲ ਵੇਖੋ, ਜਦੋਂ ਦਿੱਲੀ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦਾ ਚਾਰ ਸਾਲ ਦਾ ਪੁੱਤਰ ਸੀ। ਉਹਦੇ ਪੁੱਤਰ ਨੂੰ ਸਾਹਮਣੇ ਰੱਖਿਆ ਗਿਆ, ਉਹਦੀ ਛਾਤੀ ਵਿੱਚ ਖੰਜਰ ਫੇਰ ਕੇ ਉਹਦੀ ਛਾਤੀ ਵਿੱਚੋਂ ਧੜਕਦਾ ਹੋਇਆ ਦਿਲ ਕੱਢ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਧੱਕ ਦਿੱਤਾ ਗਿਆ। ਉਹਦੀ ਉਮਰ ਕਿੰਨੀ ਸੀ? ਚਾਰ ਸਾਲ। ਤੇ ਕਿਸੇ ਨੇ ਪੁੱਛਿਆ ਵੀ ਚਾਰ ਸਾਲ ਤਾਂ ਛੋਟੀ ਉਮਰ ਦਾ ਹੈ, ਕਿ ਇਸ ਤੋਂ ਵੀ ਕੋਈ ਛੋਟੀ ਉਮਰ ਦਾ ਹੈਗਾ ਹੈ? ਕਹਿੰਦੇ ਉਹ ਵੀ ਹੈਗੇ ਨੇ। ਉਹ ਕੌਣ ਹੈ? ਕਹਿੰਦਾ ਆ ਜਾ ਮੈਂ ਤੈਨੂੰ ਲੈ ਚੱਲਦਾ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮਾਵਾਂ ਵੀ ਬੈਠੀਆਂ ਨੇ ਜਿਨ੍ਹਾਂ ਨੇ ਸਵਾ ਸਵਾ ਮਣ ਪੀਹਣ ਪੀਸੇ ਨੇ, ਤੇ ਉਹਨਾਂ ਦੀ ਗੋਦੀ ਦੇ ਵਿੱਚ ਕਿਸੇ ਦੀ ਗੋਦੀ ਵਿੱਚ ਛੇ ਮਹੀਨੇ ਦਾ ਬੱਚਾ ਏ, ਕਿਸੇ ਦੀ ਗੋਦੀ ਵਿੱਚ ਚਾਰ ਮਹੀਨੇ ਦਾ ਬੱਚਾ ਏ, ਕਿਸੇ ਦੀ ਗੋਦੀ ਵਿੱਚ ਦੋ ਮਹੀਨੇ ਦਾ ਬੱਚਾ ਏ। ਤੇ ਉਹਨਾਂ ਬੱਚਿਆਂ ਨੂੰ ਉਹਨਾਂ ਦੀਆਂ ਗੋਦੀਆਂ ਵਿੱਚੋਂ ਕੱਢ ਕੇ ਹਵਾ ਵਿੱਚ ਉਛਾਲ ਕੇ ਤੇ ਹੇਠਾਂ ਨੇਜਾ ਕਰ ਦਿੱਤਾ ਗਿਆ। ਉਹਨਾਂ ਛੋਟੇ ਬੱਚਿਆਂ ਨੂੰ ਨੇਜਿਆਂ ਵਿੱਚ ਪਰੋ ਦਿੱਤਾ, ਲੱਕੜ ਦੀ ਮੁੱਢੀ ਤੇ ਰੱਖ ਕੇ ਨਿੱਕੇ ਨਿੱਕੇ ਬੱਚਿਆਂ ਨੂੰ ਟੁਕੜੇ ਕਰਕੇ, ਬੱਚਿਆਂ ਦੇ ਟੁਕੜੇ ਕਰਕੇ ਰੱਸੀ ਵਿੱਚੋਂ ਦੀ ਲੰਘਾ ਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾ ਦਿੱਤੇ ਗਏ। ਤੇ ਸਭ ਤੋਂ ਛੋਟੀ ਉਮਰ ਦੇ ਕੌਣ ਹੋਏ ਫਿਰ? ਮੀਰ ਮੰਨੂ ਦੀ ਜੇਲ੍ਹ ਦੇ ਵਿੱਚ। ਫਿਰ ਹੋਰ ਵੀ ਇਤਿਹਾਸ ਅੱਗੇ, ਇੱਕ ਇਤਿਹਾਸ ਦੀ ਲੜੀ ਫਿਰ ਰੁਕੀ ਨਹੀਂ, ਸ਼ਹੀਦਾਂ ਦੇ ਪ੍ਰਸੰਗ ਫਿਰ ਰੁਕੇ ਨਹੀਂ। ਕਿਸੇ ਹੋਰ ਨੇ ਪੁੱਛਿਆ, ਕਹਿੰਦੇ ਇਸ ਤੋਂ ਇਲਾਵਾ ਵੀ ਕੋਈ ਦੋ ਮਹੀਨੇ ਤੋਂ ਕੋਈ ਛੋਟਾ ਬੱਚਾ ਵੀ ਹੈ ਜਿਹਨੇ ਸ਼ਹੀਦੀ ਦਿੱਤੀ ਹੋਵੇ? ਉਹ ਕਹਿੰਦਾ ਹੈਗਾ, ਉਹ ਵੀ ਹੈਗਾ। ਦੋ ਮਹੀਨੇ ਤੋਂ ਛੋਟਾ ਬੱਚਾ ਵੀ ਹੈਗਾ ਜੇ ਸਾਡੀ ਕੌਮ ਦੇ ਵਿੱਚ ਜਿਹਨੇ ਕੁਰਬਾਨੀ ਦਿੱਤੀ, ਜਿਹਨੇ ਸ਼ਹੀਦੀ ਦਿੱਤੀ। ਉਹ ਕਿਹੜਾ ਹੈ? ਆ ਮਹੀਨਾ ਚੱਲਦਾ ਹੈ ਜੀ ਜੂਨ ਦਾ, ਆਰੰਭਤਾ ਦੇ ਦਿਨ ਇੱਕ ਤਰੀਕ ਤੋਂ ਲੈ ਕੇ ਤੇ ਛੇ ਤਰੀਕ ਤੱਕ ਸ੍ਰੀ ਦਰਬਾਰ ਸਾਹਿਬ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਹੋਇਆ, ਹਮਲਾ ਹੋਇਆ, ਤੋਪਾਂ ਚਾੜ੍ਹ ਦਿੱਤੀਆਂ ਗਈਆਂ, ਜੁੱਤੀਆਂ ਪਾ ਕੇ ਫੌਜ ਦਰਬਾਰ ਸਾਹਿਬ ਦੇ ਵਿੱਚ ਐਂਟਰੀ ਕਰ ਰਹੀ ਹੈ। ਉੱਥੇ ਕਈ ਸ਼ਹੀਦੀਆਂ ਹੋਈਆਂ। ਪ੍ਰੋਫੈਸਰ ਪੂਰਨ ਸਿੰਘ ਨੇ ਇੱਕ ਗੱਲ ਲਿਖੀ ਜੇ ਪਿਆਰਿਓ, ਆ ਪੱਖਾ ਥੋੜ੍ਹਾ ਪਿੱਛੇ ਕਰ ਦੇ। ਉਹ ਕਹਿੰਦੇ ਕਿ ਜਦੋਂ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਹੋ ਨਾ, ਉੱਥੇ ਪਰਕਰਮਾ ਦੇ ਵਿੱਚ ਜਦੋਂ ਤੁਸੀਂ ਪਰਕਰਮਾ ਕਰ ਰਹੇ ਹੁੰਦੇ ਹੋ, ਕਦੇ ਵੀ ਕਾਹਲੀ ਦਾ ਕਦਮ ਪਰਕਰਮਾ ਦੇ ਵਿੱਚ ਨਾ ਰੱਖਿਓ। ਪੁੱਛਿਆ ਕਿਉਂ? ਇਸ ਪਰਕਰਮਾ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਇਸ ਪਰਕਰਮਾ ਦੇ ਵਿੱਚ ਕੋਈ ਵੀ ਐਸਾ ਪੱਥਰ ਨਹੀਂ ਹੈਗਾ, ਕੋਈ ਐਸੀ ਜਗ੍ਹਾ ਨਹੀਂ ਹੈਗੀ, ਕੋਈ ਐਸੀ ਪੌੜੀ ਨਹੀਂ ਹੈਗੀ ਜਿਸ ਪੌੜੀ ਦੇ ਥੱਲੇ ਸ਼ਹੀਦਾਂ ਨੇ ਆਪਣੇ ਸਿਰਾਂ ਦੇ ਮਨਾਰ ਨਾ ਦਿੱਤੇ ਹੋਣ, ਆਪਣਾ ਖੂਨ ਨਾ ਡੋਲਿਆ ਹੋਵੇ। ਇਹ ਉਹ ਧਰਤੀ ਹੈ। ਤੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੀ ਕੌਮ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਇੱਕ ਸ਼ਹੀਦ ਹੋਇਆ ਹੈ। ਉਸ ਸ਼ਹੀਦ ਦਾ ਨਾਮ ਹੈ, ਬੱਚਾ ਛੋਟਾ ਜਿਹਾ, ਉਹਦਾ ਨਾਮ ਮਨਪ੍ਰੀਤ ਸਿੰਘ। ਉਹਦਾ ਉਮਰ ਸੁਣਿਓ ਹੁਣ ਸਾਰੀਆਂ ਮਾਵਾਂ, ਉਸ ਬੱਚੇ ਦਾ ਨਾਮ ਕੀ ਹੈ ਜੀ? ਮਨਪ੍ਰੀਤ ਸਿੰਘ। ਉਹਦੀ ਉਮਰ ਹੈਗੀ ਜੀ ਸਿਰਫ ਅਠਾਰਾਂ ਦਿਨ। ਉਸ ਬੱਚੇ ਨੂੰ ਉਸ ਵੇਲੇ ਭਾਰਤੀ ਸੈਨਾ ਨੇ ਚੁੱਕ ਕੇ ਕਤਲ ਕਰ ਦਿੱਤਾ ਗਿਆ। ਅਠਾਰਾਂ ਦਿਨ ਦਾ ਬੱਚਾ ਜਿਨ੍ਹਾਂ ਨੂੰ ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ। ਤੇ ਸਵਾਲ ਫਿਰ ਇੱਥੇ ਖੜਾ ਹੋ ਗਿਆ, ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਤਵਾਦੀ ਸੀ, ਅਠਾਰਾਂ ਸਾਲਾਂ ਦਾ, ਅਠਾਰਾਂ ਦਿਨਾਂ ਦਾ ਬੱਚਾ ਜਿਹੜਾ ਏ ਉਹ ਕਿਹੜੇ ਪਾਸਿਓਂ ਅੱਤਵਾਦੀ ਹੋਇਆ ਫਿਰ? ਸਾਡੀ ਕੌਮ ਦੇ ਸ਼ਹੀਦਾਂ ਦੀ ਲੜੀ ਰੁਕੀ ਨਹੀਂ। ਕੱਲ ਨੂੰ ਕਈ ਵਾਰੀ ਇਦਾਂ ਦਾ ਵੀ ਦਿਨ ਆਏਗਾ ਜਦੋਂ ਜੰਮਦੇ ਬੱਚੇ ਨੂੰ ਵੀ ਸ਼ਹੀਦ ਕਰ ਦਿੱਤਾ ਜਾਏਗਾ।